Barnala ਦੇ ਪਿੰਡ ਠੀਕਰੀਵਾਲ ਦੇ ਵਿੱਚ ਬੀਤੇ ਦਿਨੀ ਗੁਟਕਾ ਸਾਹਿਬ ਦੀ ਹੋਈ ਬੇਅਦਬੀ ਨੂੰ ਲੈ ਕੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਠੀਕਰੀਵਾਲ ਪਹੁੰਚੇ ਅਤੇ ਉੱਥੇ ਪਹੁੰਚ ਕੇ ਉਹਨਾਂ ਵੱਲੋਂ ਸੰਗਤਾਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਅਤੇ ਆਪਣੇ ਭਾਸ਼ਣ ਦੌਰਾਨ ਵੀ ਉਹਨਾਂ ਵੱਲੋਂ ਜੋ ਹੈ ਇਸ ਬੇਅਦਬੀ ਦੀ ਘਟਨਾ ਦੀ ਨਿੰਦਾ ਕੀਤੀ ਗਈ ਹੈ। ਦੱਸਦੀ ਹੈ ਕਿ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ 2 ਦਿਨ ਦਾ ਸਮਾਂ ਦਿੱਤਾ ਗਿਆ ਹੈ ਅਤੇ ਨਾਲ ਹੀ ਨਾਲ ਇਹ ਵੀ ਉਹ ਕਹਿੰਦੇ ਹੋਏ ਨਜ਼ਰ ਆਏ ਕਿ ਜੇਕਰ 2 ਦਿਨ ਦੇ ਅੰਦਰ ਅੰਦਰ ਕਿਸੇ ਵੀ ਤਰ੍ਹਾਂ ਦਾ ਇਨਸਾਫ ਨਹੀਂ ਮੁਹੱਈਆ ਕਰਵਾਇਆ ਜਾਂਦਾ ਤੇ Barnala ਦੇ ਵਿੱਚ ਵੱਡਾ ਸੰਘਰਸ਼ ਦੇਖਣ ਨੂੰ ਮਿਲ ਸਕਦਾ ਹੈ। ਦੱਸੇ ਕਿ ਬੀਤੇ ਦਿਨੀ Barnala ਦੇ ਪਿੰਡ ਠੀਕਰੀਵਾਲ ਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਸੁਰਖੀਆਂ ਦਾ ਹਿੱਸਾ ਬਣਿਆ, ਜਿੱਥੇ ਕਿ ਅੱਜ ਬਾਬਾ ਟੇਕ ਸਿੰਘ ਧਨੌਲਾ, ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਵੀ Barnala ਪਹੁੰਚੇ। ਉਹਨਾਂ ਵੱਲੋਂ ਬੇਅਦਬੀ ਦੀ ਘਟਨਾ ਦੀ ਨਿੰਦਾ ਕੀਤੀ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਦ ਉਹ ਸੰਗਤਾਂ ਦੇ ਨਾਲ ਰੂਬਰੂ ਹੋ ਰਹੇ ਸਨ, ਆਪਣੇ ਵਿਚਾਰ ਰੱਖ ਰਹੇ ਸਨ ਅਤੇ ਇਸੇ ਭਾਸ਼ਣ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ 2 ਦਿਨਾਂ ਦੇ ਅੰਦਰ ਅੰਦਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ Barnala 'ਚ ਵੱਡਾ ਸੰਘਰਸ਼ ਦੇਖਣ ਨੂੰ ਮਿਲੇਗਾ, ਜਿਸ ਤੋਂ ਬਾਅਦ ਉਹ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਵੀ ਨਜ਼ਰ ਆਏ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਪਿੰਡ ਠੀਕਰੀਵਾਲ, ਜੋ ਕਿ ਬਹੁਤ ਵੱਡੀ ਕੁਰਬਾਨੀ ਵਾਲਾ ਪਿੰਡ ਆ, ਸੇਵਾ ਸਿੰਘ ਜੀ ਠੀਕਰੀਵਾਲ, ਜਿਨ੍ਹਾਂ ਦੀ ਬਹੁਤ ਸਿੱਖ ਕੌਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਉਹ ਸੀਨੀਅਰ ਮੀਤ ਪ੍ਰਧਾਨ ਤੀਕਰ ਵੀ, ਕਾਰਜਕਾਰਨੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਅਤੇ ਬਹੁਤ ਵੱਡਾ ਮਤਲਬ ਉਹਨਾਂ ਦੀ ਕੁਰਬਾਨੀ ਅਤੇ ਉਹਨਾਂ ਨੇ ਇਸ ਨਗਰ ਦਾ ਠੀਕਰੀਵਾਲ ਦਾ ਨਾਂ ਚਮਕਾਇਆ ਅਤੇ ਪੰਜਾਬ ਦਾ ਕਿਹੜਾ ਨਾਂ ਉਹ ਵੀ ਬਹੁਤ ਵੱਡਾ ਰੋਸ਼ਨ ਕੀਤਾ। ਉਹਨਾਂ ਦੀ ਕਿਹੜੀ ਬਰਸ਼ੀ 'ਤੇ ਕੋਈ ਇਹੋ ਜਿਹੇ ਘਿਨਾਉਣੇ ਕਿਹੜੇ ਆਪਾਂ ਦੇਖ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਥਾਂ ਥਾਂ ਕਿਤੇ ਅੰਗਾਂ ਦੀ ਬੇਅਦਬੀ ਹੋ ਰਹੀ ਆ, ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਰਹੀ ਆ। ਉਹੀ ਘਟਨਾ ਇੱਥੇ ਗੁਟਕਾ ਸਾਹਿਬ ਦੀ ਬੇਅਦਬੀ ਦੀ ਕਦੋਂ ਸਾਨੂੰ ਪਤਾ ਲੱਗਿਆ ਅਤੇ ਅਸੀਂ ਨਾਲ ਦੀ ਨਾਲ ਇੱਥੇ ਆਏ। ਆ ਕੇ ਅੱਜ ਕਿਹੜੀ ਗੱਲਬਾਤ ਸੁਣੀ ਆ ਸਾਰੀ, ਇਹ ਇਸ ਨਗਰ ਵਾਲਿਆਂ ਨੂੰ 20 ਤਰੀਕ ਨੂੰ ਪਤਾ ਲੱਗ ਗਿਆ ਸੀ। ਇਹਨਾਂ ਨੇ ਆਪ ਵਿੱਚ ਉਸ ਦਿਨ 'ਤੇ ਜੋੜ ਮੇਲਾ ਚੱਲਦੇ ਕਰਕੇ ਇਹਨਾਂ ਨੇ ਗੱਲ ਇਹ ਜਾਂ ਤਾਂ ਦੱਬ ਲਈ ਅਤੇ ਜਾਂ ਇਹਨਾਂ ਦਾ ਕੋਈ ਉਹ ਹੋਣੀ ਆ ਵੀ ਇਸ ਜੋੜ ਮੇਲੇ 'ਚ ਰੌਲਾ ਨਾ ਪਵੇ। ਉਸ ਤੋਂ ਬਾਅਦ ਕਦੋਂ ਹੁਣ ਗੱਲ ਆਈ ਸਾਡੇ ਕੋਲੇ, ਅਸੀਂ ਨਾਲ ਦੀ ਨਾਲ ਕੱਲ੍ਹ ਮੈਂ ਦੇਖੋ ਕਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹਦਾ ਤਾਂ ਤੁਸੀਂ ਨਾਂ ਲੈ ਰਹੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਕਿਹੜੀ ਜਾਂ ਉਸ ਨੂੰ ਨਹੀਂ ਪਤਾ ਦੇਖੋ ਕਦੋਂ ਸਾਨੂੰ ਪਤਾ ਲੱਗਿਆ ਸੀ, ਮੈਂ ਤਾਂ ਕੱਲ੍ਹ ਗਿਆ ਹੋਇਆ ਸੀਗਾ ਜਗਰਾਵਾਂ ਵਾਲੇ ਪਾਸੇ, ਉੱਧਰ ਦੂਜੇ ਪਾਸੇ ਠੀਕ ਆ ਨਾ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਕਿਹੜਾ ਬੇਅਦਬੀ ਹੋਈ ਆ।
ਜੀ, ਜੀ। ਜੀ,
ਸਾਨੂੰ ਤਾਂ ਕਦੋਂ ਪਤਾ ਲੱਗਿਆ।
ਜੀ।
ਅੱਜ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਤੋਂ ਬਾਅਦ ਅਸੀਂ ਇੱਥੇ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਨੇ ਸਪੈਸ਼ਲ ਇੱਥੇ ਇੱਕ ਟੀਮ ਬਣਾਤੀ ਤੇ ਧਰਮ ਪ੍ਰਚਾਰ ਕਮੇਟੀ ਦੀ ਡਿਊਟੀ ਲਾਤੀ।
ਜੀ, ਜੀ ਜੀ। ਜੀ।
ਇੱਥੇ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬੈਠਾ ਹੈਗਾ।
ਜੀ।
ਅਸੀਂ ਸਾਰਿਆਂ ਨੇ ਇਸ ਚੀਜ਼ 'ਚ ਲੱਗੇ ਹੋਏ ਹਾਂ ਵੀ ਦੇਖੋ ਕਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਗੁਰੂ 'ਤੇ ਕਿਹੜਾ ਵਾਰ ਹੋ ਰਿਹਾ, ਇਹ ਏਜੰਸੀਆਂ ਕਰਾ ਰਹੀਆਂ ਨੇ ਅਤੇ ਸਾਨੂੰ ਏਜੰਸੀਆਂ 'ਤੇ ਸ਼ੱਕ ਆ।
ਜੀ। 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 ਜੀ।
ਦੂਜਾ ਅਸੀਂ 2 ਦਿਨ ਦਿੱਤੇ ਹੁਣ ਇਹਨਾਂ ਨੂੰ, ਪ੍ਰਸ਼ਾਸਨ ਨੂੰ ਮੈਂ ਗੱਲ ਕਰੀ, ਉਹ ਕਹਿੰਦੇ ਅਸੀਂ ਗੱਲ ਤੋਰ ਲਈ ਗਾਹਾਂ, ਸਾਨੂੰ ਬੰਦੇ ਲੱਭ ਲਏ ਅਤੇ ਸਾਨੂੰ ਇਹ ਆ ਵੀ ਅਸੀਂ ਉਹਨਾਂ ਨੂੰ 2 ਦਿਨ ਦੇ ਤੇ, ਅੱਜ ਅਤੇ ਕੱਲ੍ਹ, ਪਰਸੋਂ ਸ਼ਾਮ ਨੂੰ ਫਿਰ ਅਸੀਂ ਇੱਥੇ ਮੀਟਿੰਗ ਕਰਾਂਗੇ ਦੁਪਹਿਰੇ।
ਜੀ। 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 ਜੀ।
ਉਸ ਤੋਂ ਬਾਅਦ ਫਿਰ ਸੰਘਰਸ਼ ਚੱਲੂਗਾ। ਇਸ ਠੀਕਰੀ ਵਾਲਾ ਪਿੰਡ ਆ ਕਿਹੜਾ, ਇਹ ਸੰਘਰਸ਼ੀ ਯੋਧਿਆਂ ਦਾ ਪਿੰਡ ਆ ਅਤੇ ਪਿੱਛੇ ਨਹੀਂ ਹਟਣਗੇ।
ਜੀ।
ਇੱਕ ਉਦਾਹਰਨਾ ਬਣ ਜੂਗੀ ਵੀ ਠੀਕਰੀ ਵਾਲੇ ਪਿੰਡ ਨੇ ਐਡਾ ਵੱਡਾ ਸੰਘਰਸ਼ ਵਿੱਢ ਕੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਅਤੇ ਗੁਟਕਾ ਸਾਹਿਬ ਦੇ ਅੰਗ ਕਿਹੜਿਆਂ ਨੇ ਬੇਅਦਬੀ ਕੀਤੀ ਆ, ਉਹ ਚੋਰ ਫੜੇ ਗਏ ਅਤੇ ਉਹ ਪਾਪੀਆਂ ਨੂੰ ਡੰਡ ਦਿਵਾਉਣ ਤੀਕਰ ਇਹ ਪਿੰਡ ਨਗਰ ਨਹੀਂ ਪਿੱਛੇ ਹਟੂਗਾ।
ਜੀ। ਸਿੰਘ ਦੋਸ਼ੀ ਫੜ ਲਏ ਸੀ।
ਦੇਖੋ ਕਿਹੜੀ ਗੱਲ ਮੈਂ ਇੱਥੋਂ ਹੀ ਸੁਣ ਰਿਹਾ ਵੀ 19 ਤਰੀਕ ਦੀ ਜਾਂ ਮਤਲਬ 20 ਤਰੀਕ ਦੀ ਇਹ ਘਟਨਾ ਵਾਪਰੀ ਆ।
ਜੀ ਸਰ। ਅੱਛਾ ਜੀ।
ਸਾਨੂੰ ਤਾਂ ਮਤਲਬ ਰਾਤ ਪਤਾ ਲੱਗਿਆ ਕਦੋਂ, ਹਾਂ ਅਸੀਂ ਵੀ ਸਾਡੇ ਇੱਥੇ ਦੋ ਕਿਹੜੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਲਾਏ ਹੋਏ ਆ, ਅਸੀਂ ਉਹਨਾਂ 'ਤੇ ਵੀ ਕਾਰਵਾਈ ਕਰਤੀ।
ਪਤਾ ਲੱਗਿਆ 21 ਦੀ ਰਾਤ ਨੂੰ। ਜੀ। ਜੀ ਸਰ। ਜੀ। ਜੀ।
ਸਾਨੂੰ ਕਦੋਂ ਪਤਾ ਲੱਗਿਆ ਵੀ ਸਾਨੂੰ ਤੂੰ ਇਤਲਾਹ ਨਹੀਂ ਦਿੱਤੀ।
ਜੀ।
ਦੇਖੋ ਉਹਨਾਂ 'ਤੇ ਅਸੀਂ ਕਾਰਵਾਈ ਕਰਕੇ ਕਿਹੜਾ ਬਣਦਾ ਉਹਨਾਂ ਨੂੰ ਉਹ ਦੇਵਾਂਗੇ ਡੰਡ। ਅਤੇ ਇਸ ਕਰਕੇ ਵੀ ਦੇਖੋ ਕਦੋਂ ਪਤਾ ਲੱਗਦਾ ਹੈਗਾ, ਅਸੀਂ ਕਿਤੇ ਪਿੱਛੇ ਨਹੀਂ ਹਟਣ ਵਾਲੇ।
ਜੀ। ਜੀ।
ਅਤੇ ਮੈਂ ਸਾਰੀਆਂ ਸੰਗਤਾਂ ਨੂੰ ਵੀ ਕਹਿਣਾ, ਧਾਰਮਿਕ ਜਥੇਬੰਦੀਆਂ ਨੂੰ ਵੀ ਕਹਿਣਾ ਵੀ ਭਾਈ ਆਪਾਂ ਇਹਨਾਂ ਨੂੰ 2 ਦਿਨ ਦਿੱਤੇ ਆ, ਪਰਸੋਂ ਆਪਾਂ ਸਾਰੇ ਇਕੱਠੇ ਹੋਵਾਂਗੇ।
ਜੀ।
ਅਤੇ ਤੁਹਾਨੂੰ ਪ੍ਰੈਸ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਸੀਂ ਸਾਡੇ ਸਾਰੇ ਨਾਲ ਲੱਗ ਕੇ ਗੁਰੂ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਤਾਂ ਯਾਰ ਆਪਣਾ ਓਟ ਆਸਰਾ, ਉੱਥੇ ਆਪਾਂ ਜਾ ਕੇ ਅਰਦਾਸਾਂ ਕਰਦੇ ਹਾਂ।
ਜੀ। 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 ਜੀ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਖਾਤਰ ਸਰਬੰਸ ਵਾਰਤਾ ਅਤੇ ਉਹਨਾਂ ਨੇ ਆਪਾਂ ਨੂੰ ਕਿਹਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਡਾ ਗੁਰੂ ਆ ਅਤੇ ਉਸ 'ਤੇ ਵਾਰ ਹੋ ਰਹੇ ਆ। ਇਸ ਕਰਕੇ ਮੈਂ ਤਾਂ ਸਮੁੱਚੀ ਸਿੱਖ ਕੌਮ ਨੂੰ ਕਹਿਣਾ ਭਾਈ ਇਕੱਠੇ ਹੋ ਜਾਓ।
ਤੁਹਾਡੀ ਕੋਈ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ ਹੋਈ?
ਮੇਰੀ ਗੱਲ ਹੋਈ ਆ ਹੁਣ DSP ਨਾਲ, ਉਹ ਕਹਿੰਦਾ ਵੀ ਮੈਂ ਗੱਲ ਗਾਹਾਂ ਤੋਰੀ ਆ, ਹੁਣ ਅਸੀਂ ਉਹਨਾਂ ਨੂੰ 2 ਦਿਨ ਦਿੰਦੇ ਆ।
ਜੀ। ਕੁਛ ਇਹਦੇ ਵਿੱਚ ਗ੍ਰਿਫਤਾਰ ਵੀ ਕੀਤੇ ਗਏ ਲੋਕ?
ਵੀ ਗ੍ਰਿਫਤਾਰ 2 ਬੰਦੇ ਕੀਤੇ ਆ, ਉਹ ਕਹਿੰਦੇ 1-2 ਦੇ ਨਾਂ ਉਹਨਾਂ ਨੇ ਗਾਹਾਂ ਹੋਰ ਲੈ ਲਏ, ਅਸੀਂ 2 ਦਿਨ ਉਹਨਾਂ ਨੂੰ ਹੋਰ ਦੇ ਤੇ।
ਜੀ। ਜੀ। ਜੀ।
ਜੇ 2 ਦਿਨਾਂ 'ਚ ਕੋਈ ਗੱਲ ਨਾ ਨਿਕਲੀ ਤਾਂ ਫਿਰ ਕੋਈ ਵੱਡਾ ਸੰਘਰਸ਼ ਵਿੱਢਾਂਗੇ।
ਜੀ। ਜਿਹੜੇ ਬੰਦੇ ਗ੍ਰਿਫਤਾਰ ਹੋਏ ਆ ਜੀ ਇਸ ਬੇਅਦਬੀ ਮਾਮਲੇ ਦੇ ਵਿੱਚ, ਜੇਕਰ ਪਿੰਡ ਦਾ ਕੋਈ ਬੰਦਾ ਉਹਨਾਂ ਦੇ ਪਿੱਛੇ ਜਾਂਦਾ ਜਾਂ ਕੁਝ ਹੋਰ ਜਾਂਦਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹੋ ਜਿਹੇ ਦੋਸ਼ੀਆਂ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ?
ਦੇਖੋ ਕਿਹੜਾ ਦੋਖੀਆਂ ਦੀ ਤਾਂ ਤੁਸੀਂ ਗੱਲ, ਤੁਸੀਂ ਪਿੰਡ ਵਾਲੇ ਦਾ ਬੰਦੇ ਦੀ ਤਾਂ ਗੱਲ ਹੀ ਛੱਡੋ, ਕੋਈ ਨਹੀਂ ਜਾਊਗਾ ਮਗਰ, ਉਹਨਾਂ ਦਾ ਤਾਂ ਕੋਈ ਵਕੀਲ ਵੀ ਨਹੀਂ ਬਣਨਾ। ਕਿਹੜੇ ਇਹ ਕੇਸ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੜੂਗੀ ਅਤੇ ਕਈ ਥਾਈਂ ਇਹੋ ਜਿਹੀਆਂ ਗੱਲਾਂ ਹੋਈਆਂ ਨੇ, ਉਹ ਸ਼ਹਿਰ ਦਾ ਵਕੀਲ ਨਹੀਂ ਬਣਦਾ ਉਹਨਾਂ ਦਾ।
ਜੀ।
ਤੁਸੀਂ ਪਿੰਡ ਵਾਲਿਆਂ ਦੀ ਤਾਂ ਗੱਲ ਛੱਡੋ, ਪਿੰਡ ਵਾਲੇ ਹਰੇਕ ਬੰਦਾ ਕਿਸੇ ਪਾਰਟੀ 'ਚ ਮਰਜ਼ੀ ਹੋਵੇ, ਮਾੜੇ ਬੰਦੇ ਦੇ ਮਗਰ ਨਹੀਂ ਜਾਂਦਾ ਹੁੰਦਾ। ਖਾਸ ਕਰਕੇ ਕਿਹੜਾ ਗੁਰੂ ਦਾ ਦੋਖੀ ਹੋਵੇ ਉਹਦੇ ਮਗਰ ਕਿਵੇਂ ਜਾਣਗੇ।
ਸਿੰਘ ਸਾਹਿਬ, ਪੰਜਾਬ 'ਚ ਬੇਅਦਬੀਆਂ ਦਾ ਦੌਰ 15 ਤੋਂ ਲੈ ਕੇ ਲਗਾਤਾਰ ਜਾਰੀ ਆ। ਸਭ ਤੋਂ ਵੱਡਾ ਜੁਰਮ ਆ ਇਹ, ਕਤਲ ਤੋਂ ਵੀ ਵੱਡਾ ਜੁਰਮ ਆ ਇਹ, ਗੁਰੂ ਸਾਹਿਬ ਦੀ ਬੇਅਦਬੀ ਕਰਨਾ। ਕਿਵੇਂ ਵੇਖਦੇ ਹੋ ਰੁਝਾਨ ਆ ਜਿਹੜਾ ਇਹ ਕਿੱਧਰ ਨੂੰ ਜਾ ਰਿਹਾ ਸਮਾਜ?
ਦੇਖੋ, ਸਾਡਾ ਤਾਂ ਇਹ ਆ ਹੁਣ ਸਰਕਾਰਾਂ ਨੂੰ ਵੀ ਆ ਵੀ ਚੋਰ ਫੜਨ, ਉਹਨਾਂ ਨੂੰ ਡੰਡ ਦੇਣ, ਮੂਹਰੇ ਲਿਆਉਣ ਕੌਣ ਹੈਗਾ, ਕਿਹੜੇ ਮਤਲਬ ਏਜੰਸੀਆਂ ਕੰਮ ਕਰਾ ਰਹੀਆਂ। ਇਸ ਕਰਕੇ ਸਾਡਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਧਰਮ ਪ੍ਰਚਾਰ ਕਮੇਟੀ ਦਾ, ਗੁਰੂ ਗੁਰੂ ਗ੍ਰੰਥ ਸਾਹਿਬ ਖਾਤਰ ਅਸੀਂ ਤਾਂ ਸਮੁੱਚੀਆਂ ਧਾਰਮਿਕ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ, ਭਾਈ ਸਾਰੇ ਇਕੱਠੇ ਹੋ ਕੇ ਇਹ ਕਿਹੜੇ ਚੋਰ ਆ ਗੁਰੂ ਗੁਰੂ ਗ੍ਰੰਥ ਸਾਹਿਬ 'ਤੇ ਵਾਰ ਕਰਦੇ ਆ, ਉਹਨਾਂ ਨੂੰ ਆਪਾਂ ਸਾਰੇ ਇਕੱਠੇ ਹੋ ਕੇ ਰੋਕੀਏ।
ਏਜੰਸੀਆਂ ਦਾ ਜ਼ਿਕਰ ਤੁਸੀਂ ਕਰਦੇ ਹੋ, ਏਜੰਸੀਆਂ ਤਾਂ ਸਰਕਾਰ ਦੇ ਅੰਡਰ ਹੀ ਹੁੰਦੀਆਂ, ਦਾ ਮਤਲਬ ਤੁਸੀਂ ਸਰਕਾਰ ਨੂੰ ਟਾਰਗੇਟ।
ਦੇਖੋ, ਏਜੰਸੀਆਂ ਕਿਸੇ ਦੀ ਵੀ, ਏਜੰਸੀਆਂ ਤਾਂ ਇਕੱਲੀ ਸਰਕਾਰ ਦੇ ਨਹੀਂ ਹੁੰਦੀਆਂ, ਕੇਂਦਰ ਸਰਕਾਰ ਦੀ ਵੀ ਹੁੰਦੀਆਂ ਨੇ, ਪੰਜਾਬ ਸਰਕਾਰ ਦੇ ਵੀ ਹੁੰਦੀਆਂ। ਏਜੰਸੀਆਂ ਦਾ ਹੱਥ ਲੱਗ ਰਿਹਾ ਹੈ।
ਵੀ ਜਾਣੀ ਕੇਂਦਰ ਸਰਕਾਰ ਦੀ ਏਜੰਸੀ ਵੀ ਹੋ ਸਕਦੀ ਹੈ, ਪੰਜਾਬ ਸਰਕਾਰ ਦੀ ਏਜੰਸੀ ਵੀ ਹੋ ਸਕਦੀ ਹੈ।
ਕਿਸੇ ਦੀ ਕਿਸੇ ਦੀ ਵੀ ਹੋ ਸਕਦੀ ਹੈ।